ਤੇ ਹੁਣ 230 ਪਾਬੰਦੀਸ਼ੁਦਾ ਨਸ਼ੀਲੀਆਂ ਗੋਲੀਆਂ ਸਣੇ ਪੰਜ ਗ੍ਰਿਫਤਾਰ। ਦੱਸ ਦਈਏ ਕਿ ਡੀਐਸਪੀ ਫਿਲੌਰ ਸਰਬਨ ਸਿੰਘ ਬੱਲ ਦੀ ਅਗਵਾਈ ਹੇਠ ਥਾਣਾ ਮੁਖੀ ਫਿਲੌਰ ਇੰਸਪੈਕਟਰ ਸੰਜੀਵ ਕਪੂਰ ਦੀ ਟੀਮ ਨੇ ਫਿਲੌਰ ਇਲਾਕੇ ਵਿੱਚ ਨਸ਼ਾ ਵੇਚਣ ਵਾਲਿਆਂ ਚਾਰ ਔਰਤਾਂ ਅਤੇ ਇੱਕ ਵਿਅਕਤੀ ਸਹਿਤ ਪੰਜ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਹੈ। ਥਾਣਾ ਮੁਖੀ ਫਿਲੌਰ ਇੰਸਪੈਕਟਰ ਸੰਜੀਵ ਕਪੂਰ ਨੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਦੱਸਿਆ ਕਿ ਮਨਜੀਤ ਪਤਨੀ ਬੂਟਾ ਵਾਸੀ ਗੰਨਾ ਪਿੰਡ ਅਤੇ ਤਲਵਿੰਦਰ ਪਤਨੀ ਦੇਵਰਾਜ ਵਾਸੀ ਗੰਨਾ ਪਿੰਡ ਫਿਲੌਰ ਤੋਂ 110 ਪਾਬੰਦੀਸ਼ੁਦਾ ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ। ਮਨਜੀਤ ਉਰਫ ਦੀਸ਼ੋ ਪਤਨੀ ਬਿੰਦਰ ਵਾਸੀ ਰਾਏਪੁਰ ਅਰਾਈਆਂ ਅਤੇ ਊਸ਼ਾ ਰਾਣੀ ਪਤਨੀ ਸੰਦੀਪ ਕੁਮਾਰ ਵਾਸੀ ਕਡਿਆਣਾ ਝੰਡੀ ਪੀਰ ਫਿਲੌਰ ਤੋਂ 90 ਪਾਬੰਦੀਸ਼ੁਦਾ ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ ਗਈਆਂ। ਇਸੇ ਤਰ੍ਹਾਂ ਰਾਮ ਲੁਭਾਇਆ ਪੁੱਤਰ ਮੁਲਖ ਰਾਜ ਵਾਸੀ ਗੰਨਾ ਪਿੰਡ ਫਿਲੌਰ ਤੋਂ 30 ਪਾਬੰਦੀਸ਼ੁਦਾ ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ ਗਈਆਂ। ਹੋਰ ਦੱਸ ਦਈਏ ਕਿ ਇਹਨਾਂ ਸਭਨਾਂ ਵਿਰੁੱਧ ਥਾਣਾ ਫਿਲੌਰ ਵਿੱਚ ਧਾਰਾ 22/61 85 ਐਨਡੀਪੀਐਸ ਐਕਟ ਤੇ 22C/29 61 85 ਐਨਡੀਪੀਐਸ ਐਕਟ ਤਹਿਤ ਕੇਸ ਦਰਜ ਕੀਤਾ ਗਿਆ ਅਤੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਦਿਖਾਉਂਦੇ ਹਾਂ ਪੂਰੀ ਖਬਰ।
ਸਰ, ਐਨਡੀ ਦੇ ਮੁਕੱਦਮੇ ਦਰਜ ਕੀਤੇ, ਕਿੰਨੇ ਮੁਕੱਦਮੇ, ਇਹਨਾਂ ਦਾ ਕਿੱਦਾਂ ਬੈਕਗ੍ਰਾਉਂਡ ਕਿੱਦਾਂ?
ਨਸ਼ੇ ਦੇ ਖਿਲਾਫ ਜੰਗ ਦੇ ਵਿੱਚ ਜ਼ਿਲ੍ਹਾ ਜਲੰਧਰ ਦਿਹਾਤੀ ਪੁਲਿਸ ਨੂੰ ਉਸ ਵੇਲੇ ਸਫਲਤਾ ਹਾਸਲ ਹੋਈ ਜਦ ਮਾਨਯੋਗ ਜਲੰਧਰ ਦਿਹਾਤੀ ਐਸਐਸਪੀ ਸਰਦਾਰ ਹਰਵਿੰਦਰ ਸਿੰਘ ਵਿਰਕ ਜੀ ਦੀ ਹਦਾਇਤਾਂ ਮੁਤਾਬਕ ਅਤੇ ਡੀਐਸਪੀ ਫਿਲੌਰ ਸਰਦਾਰ ਸਰਵਣ ਸਿੰਘ ਬੱਲ ਜੀ ਦੀ ਦਿਸ਼ਾ ਨਿਰਦੇਸ਼ਾਂ ਤੇ ਥਾਣਾ ਫਿਲੌਰ ਪੁਲਿਸ ਨੇ ਦੋ ਮੁਕੱਦਮੇ ਦਰਜ ਰਜਿਸਟਰ ਕੀਤੇ ਹੈ। ਪਹਿਲੀ ਕੜੀ 'ਚ ਪਹਿਲਾ ਮੁਕੱਦਮਾ ਨੰਬਰ 191 ਨੰਬਰ ਹੈ, ਜੋ ਕਿ ਮਨਜੀਤ ਕੌਰ ਪਤਨੀ ਬੂਟਾ ਵਾਸੀ ਗੰਨਾ ਪਿੰਡ ਅਤੇ ਤਲਵਿੰਦਰ ਅਲੀਅਸ ਕਿੰਦੂ ਪਤਨੀ ਦੇਵਰਾਜ ਵਾਸੀ ਗੰਨਾ ਪਿੰਡ ਦੇ ਖਿਲਾਫ ਦਰਜ ਰਜਿਸਟਰ ਕੀਤਾ ਅਤੇ ਉਹਨਾਂ ਪਾਸੋਂ ਕਰੀਬ 110 ਗੋਲੀਆਂ ਖੁੱਲ੍ਹੀਆਂ ਨਸ਼ੀਲੀਆਂ ਬਰਾਮਦ ਹੋਈਆਂ, ਜੋ ਕਿ ਤਲਵਿੰਦਰ ਅਲੀਅਸ ਕਿੰਦੋ ਤੇ ਕਰੀਬ ਚਾਰ ਮੁਕੱਦਮੇ ਪਹਿਲਾਂ ਦਰਜ ਰਜਿਸਟਰ ਹੈ, ਜੋ ਕਿ ਜਿਸ ਦੀ ਪਿਛੋਕੜ ਪਹਿਲਾਂ ਵੀ ਨਸ਼ੇ ਵੇਚਣ ਸੰਬੰਧੀ ਹੈ। ਮੁਕੱਦਮਾ ਨੰਬਰ 192, ਜੋ ਕਿ ਮਨਜੀਤ ਕੌਰ ਉਰਫ ਦੀਸ਼ੋ ਪਤਨੀ ਬਿੰਦਰ ਵਾਸੀ ਰਾਏਪੁਰ ਅਰਾਈਆਂ ਦੇ ਖਿਲਾਫ ਦਰਜ ਰਜਿਸਟਰ ਅਤੇ ਊਸ਼ਾ ਰਾਣੀ ਪਤਨੀ ਸੰਦੀਪ ਕੁਮਾਰ ਵਾਸੀ ਕੜਿਆਣਾ ਚੰਡੀਪੀਰ ਦੇ ਖਿਲਾਫ ਦਰਜ ਰਜਿਸਟਰ ਕੀਤਾ ਹੈ, ਜਿਸ ਪਾਸੋਂ ਕਰੀਬ 30 ਗੋਲੀਆਂ ਐਟੀਜ਼ੋਲਮ ਅਤੇ 60 ਗੋਲੀਆਂ ਐਲਪ੍ਰੈਕਸ ਦੀਆਂ ਬਰਾਮਦ ਹੋਈਆਂ। ਜੋ ਮਨਜੀਤ ਕੌਰ ਚੌਥੇ ਮਹੀਨੇ 2025 ਦੇ ਵਿੱਚ ਹੀ ਜ਼ਮਾਨਤ ਤੇ ਆਈ ਸੀ ਤੇ ਬਾਹਰ ਅਨਸਰ ਫਿਰ ਨਸ਼ੇ ਦੇ ਕਾਰੋਬਾਰ 'ਚ ਫਿਰ ਲਿਪਤ ਹੋ ਗਈ ਸੀ। ਦੋਨੋਂ ਮੁਕੱਦਮਿਆਂ ਦੇ ਵਿੱਚ ਕਰੀਬ ਚਾਰ ਦੋਸ਼ੀਆਂ ਨੂੰ ਥਾਣਾ ਫਿਲੌਰ ਪੁਲਿਸ ਨੇ ਗ੍ਰਿਫਤਾਰ ਕੀਤਾ, ਜਿਨ੍ਹਾਂ ਨੂੰ ਪੇਸ਼ ਅਦਾਲਤ ਕਰਕੇ ਰਿਮਾਂਡ ਹਾਸਲ ਕਰਕੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ।
ਤੇ ਹੁਣ 230 ਪਾਬੰਦੀਸ਼ੁਦਾ ਨਸ਼ੀਲੀਆਂ ਗੋਲੀਆਂ ਸਣੇ ਪੰਜ ਗ੍ਰਿਫਤਾਰ। ਦੱਸ ਦਈਏ ਕਿ ਡੀਐਸਪੀ ਫਿਲੌਰ ਸਰਬਨ ਸਿੰਘ ਬੱਲ ਦੀ ਅਗਵਾਈ ਹੇਠ ਥਾਣਾ ਮੁਖੀ ਫਿਲੌਰ ਇੰਸਪੈਕਟਰ ਸੰਜੀਵ ਕਪੂਰ ਦੀ ਟੀਮ ਨੇ ਫਿਲੌਰ ਇਲਾਕੇ ਵਿੱਚ ਨਸ਼ਾ ਵੇਚਣ ਵਾਲਿਆਂ ਚਾਰ ਔਰਤਾਂ ਅਤੇ ਇੱਕ ਵਿਅਕਤੀ ਸਹਿਤ ਪੰਜ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਹੈ। ਥਾਣਾ ਮੁਖੀ ਫਿਲੌਰ ਇੰਸਪੈਕਟਰ ਸੰਜੀਵ ਕਪੂਰ ਨੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਦੱਸਿਆ ਕਿ ਮਨਜੀਤ ਪਤਨੀ ਬੂਟਾ ਵਾਸੀ ਗੰਨਾ ਪਿੰਡ ਅਤੇ ਤਲਵਿੰਦਰ ਪਤਨੀ ਦੇਵਰਾਜ ਵਾਸੀ ਗੰਨਾ ਪਿੰਡ ਫਿਲੌਰ ਤੋਂ 110 ਪਾਬੰਦੀਸ਼ੁਦਾ ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ। ਮਨਜੀਤ ਉਰਫ ਦੀਸ਼ੋ ਪਤਨੀ ਬਿੰਦਰ ਵਾਸੀ ਰਾਏਪੁਰ ਅਰਾਈਆਂ ਅਤੇ ਊਸ਼ਾ ਰਾਣੀ ਪਤਨੀ ਸੰਦੀਪ ਕੁਮਾਰ ਵਾਸੀ ਕਡਿਆਣਾ ਝੰਡੀ ਪੀਰ ਫਿਲੌਰ ਤੋਂ 90 ਪਾਬੰਦੀਸ਼ੁਦਾ ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ ਗਈਆਂ। ਇਸੇ ਤਰ੍ਹਾਂ ਰਾਮ ਲੁਭਾਇਆ ਪੁੱਤਰ ਮੁਲਖ ਰਾਜ ਵਾਸੀ ਗੰਨਾ ਪਿੰਡ ਫਿਲੌਰ ਤੋਂ 30 ਪਾਬੰਦੀਸ਼ੁਦਾ ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ ਗਈਆਂ। ਹੋਰ ਦੱਸ ਦਈਏ ਕਿ ਇਹਨਾਂ ਸਭਨਾਂ ਵਿਰੁੱਧ ਥਾਣਾ ਫਿਲੌਰ ਵਿੱਚ ਧਾਰਾ 22/61 85 ਐਨਡੀਪੀਐਸ ਐਕਟ ਤੇ 22C/29 61 85 ਐਨਡੀਪੀਐਸ ਐਕਟ ਤਹਿਤ ਕੇਸ ਦਰਜ ਕੀਤਾ ਗਿਆ ਅਤੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਦਿਖਾਉਂਦੇ ਹਾਂ ਪੂਰੀ ਖਬਰ।
ਸਰ, ਐਨਡੀ ਦੇ ਮੁਕੱਦਮੇ ਦਰਜ ਕੀਤੇ, ਕਿੰਨੇ ਮੁਕੱਦਮੇ, ਇਹਨਾਂ ਦਾ ਕਿੱਦਾਂ ਬੈਕਗ੍ਰਾਉਂਡ ਕਿੱਦਾਂ?
ਨਸ਼ੇ ਦੇ ਖਿਲਾਫ ਜੰਗ ਦੇ ਵਿੱਚ ਜ਼ਿਲ੍ਹਾ ਜਲੰਧਰ ਦਿਹਾਤੀ ਪੁਲਿਸ ਨੂੰ ਉਸ ਵੇਲੇ ਸਫਲਤਾ ਹਾਸਲ ਹੋਈ, ਜਦ ਮਾਨਯੋਗ ਜਲੰਧਰ ਦਿਹਾਤੀ ਐਸਐਸਪੀ ਸਰਦਾਰ ਹਰਵਿੰਦਰ ਸਿੰਘ ਵਿਰਕ ਜੀ ਦੀ ਹਦਾਇਤਾਂ ਮੁਤਾਬਕ ਅਤੇ ਡੀਐਸਪੀ ਫਿਲੌਰ ਸਰਦਾਰ ਸਰਵਣ ਸਿੰਘ ਬੱਲ ਜੀ ਦੀ ਦਿਸ਼ਾ ਨਿਰਦੇਸ਼ਾਂ ਤੇ ਥਾਣਾ ਫਿਲੌਰ ਪੁਲਿਸ ਨੇ ਦੋ ਮੁਕੱਦਮੇ ਦਰਜ ਰਜਿਸਟਰ ਕੀਤੇ ਹੈ। ਪਹਿਲੀ ਕੜੀ 'ਚ ਪਹਿਲਾ ਮੁਕੱਦਮਾ ਨੰਬਰ 191 ਨੰਬਰ ਹੈ, ਜੋ ਕਿ ਮਨਜੀਤ ਕੌਰ ਪਤਨੀ ਬੂਟਾ ਵਾਸੀ ਗੰਨਾ ਪਿੰਡ ਅਤੇ ਤਲਵਿੰਦਰ ਅਲੀਅਸ ਕਿੰਦੂ ਪਤਨੀ ਦੇਵਰਾਜ ਵਾਸੀ ਗੰਨਾ ਪਿੰਡ ਦੇ ਖਿਲਾਫ ਦਰਜ ਰਜਿਸਟਰ ਕੀਤਾ ਅਤੇ ਉਹਨਾਂ ਪਾਸੋਂ ਕਰੀਬ 110 ਗੋਲੀਆਂ ਖੁੱਲ੍ਹੀਆਂ ਨਸ਼ੀਲੀਆਂ ਬਰਾਮਦ ਹੋਈਆਂ, ਜੋ ਕਿ ਤਲਵਿੰਦਰ ਅਲੀਅਸ ਕਿੰਦੋ ਤੇ ਕਰੀਬ 4 ਮੁਕੱਦਮੇ ਪਹਿਲਾਂ ਦਰਜ ਰਜਿਸਟਰ ਹੈ, ਜੋ ਕਿ ਜਿਸ ਦੀ ਪਿਛੋਕੜ ਪਹਿਲਾਂ ਵੀ ਨਸ਼ੇ ਵੇਚਣ ਸੰਬੰਧੀ ਹੈ। ਮੁਕੱਦਮਾ ਨੰਬਰ 192, ਜੋ ਕਿ ਮਨਜੀਤ ਕੌਰ ਉਰਫ ਦੀਸ਼ੋ ਪਤਨੀ ਬਿੰਦਰ ਵਾਸੀ ਰਾਏਪੁਰਾਈਆਂ ਦੇ ਖਿਲਾਫ ਦਰਜ ਰਜਿਸਟਰ ਅਤੇ ਊਸ਼ਾ ਰਾਣੀ ਪਤਨੀ ਸੰਦੀਪ ਕੁਮਾਰ ਵਾਸੀ ਕੜਿਆਣਾ ਚੰਡੀਪੀਰ ਦੇ ਖਿਲਾਫ ਦਰਜ ਰਜਿਸਟਰ ਕੀਤਾ ਹੈ, ਜਿਸ ਪਾਸੋਂ ਕਰੀਬ 30 ਗੋਲੀਆਂ ਐਟੀਜ਼ੋਲਮ ਅਤੇ 60 ਗੋਲੀਆਂ ਐਲਪ੍ਰੈਕਸ ਦੀਆਂ ਬਰਾਮਦ ਹੋਈਆਂ। ਜੋ ਮਨਜੀਤ ਕੌਰ ਚੌਥੇ ਮਹੀਨੇ 2025 ਦੇ ਵਿੱਚ ਹੀ ਜ਼ਮਾਨਤ ਤੇ ਆਈ ਸੀ ਤੇ ਬਾਹਰ ਅਨਸਰ ਫਿਰ ਨਸ਼ੇ ਦੇ ਕਾਰੋਬਾਰ 'ਚ ਫਿਰ ਲਿਪਤ ਹੋ ਗਈ ਸੀ। ਦੋਨੋਂ ਮੁਕੱਦਮਿਆਂ ਦੇ ਵਿੱਚ ਕਰੀਬ 4 ਦੋਸ਼ੀਆਂ ਨੂੰ ਥਾਣਾ ਫਿਲੌਰ ਪੁਲਿਸ ਨੇ ਗ੍ਰਿਫਤਾਰ ਕੀਤਾ, ਜਿਨ੍ਹਾਂ ਨੂੰ ਪੇਸ਼ ਅਦਾਲਤ ਕਰਕੇ ਰਿਮਾਂਡ ਹਾਸਲ ਕਰਕੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।